ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਲੋਕ ਗੀਤ ਲੈ ਸੁਣੋ ਤੇ ਮਾਣੋ ਇਸ ਗੀਤ ਦਾ ਆਨੰਦ। ਘਰੇ ਬੈਠੀਆਂ ਮੇਰੀਆਂ ਭੈਣਾਂ ਕਮੈਂਟ ਕਰਕੇ ਦੱਸਿਆ ਕਰੋ ਕਿਸ ਤਰ੍ਹਾਂ ਲੱਗਿਆ ਇਹ ਗੀਤ। ਕੇਲੇ ਨਾ ਪੱਟੀ ਵੀਰਾ, ਮੱਝੀਆਂ ਨਾ ਵੇਚ ਵੇ, ਸਾਡਾ ਮਨ ਲੋਚੇ ਵੀਰਾ ਬਾਬਲ ਦੇ ਦੇਸ ਵੇ। ਮਾਵਾਂ ਨੂੰ ਚਾਅ ਚੜ੍ਹ ਜਾਂਦਾ ਧੀਆਂ ਨੂੰ ਵੇਖ ਕੇ, ਬਾਬੋ ਦੇ ਮੱਥੇ ਤਿਉੜੀਆਂ ਨਣਦਾਂ ਨੂੰ ਵੇਖ ਕੇ। ਚੱਕਦੇ ਨੀ ਚਰਖਾ ਬਾਬੋ, ਚੱਕਦੇ ਨੀ ਪੂਣੀਆਂ, ਆ ਕੇ ਤਾਂ ਮਿਲ ਨੀ ਬਾਬੋ ਨਣਦਾਂ ਪਰਾਉਣੀਆਂ। ਮੱਟੀ ਨਾ ਪੰਨੀ ਵੀਰਾ, ਨਲਕੇ ਨਾ ਵੇਚ ਵੇ। ਸਾਡਾ ਮਨ ਲੋਚੇ ਵੀਰਾ ਧੀ ਬਾਬਲ ਦੇ ਦੇਸ ਵੇ। ਮਾਵਾਂ ਨੂੰ ਚਾਅ ਚੜ੍ਹ ਜਾਂਦਾ ਧੀਆਂ ਨੂੰ ਵੇਖ ਕੇ, ਬਾਬੋ ਦੇ ਮੱਥੇ ਤਿਉੜੀਆਂ ਨਣਦਾਂ ਨੂੰ ਵੇਖ ਕੇ। ਚੱਕਦੇ ਨੀ ਚਰਖਾ ਬਾਬੋ, ਚੱਕਦੇ ਨੀ ਪੂਣੀਆਂ, ਆ ਕੇ ਤਾਂ ਮਿਲ ਨੀ ਬਾਬੋ ਨਣਦਾਂ ਪਰਾਉਣੀਆਂ।
ਚੱਕ ਦੇ ਨੀ ਚਰਖਾ ਬਾਬੋ, ਚੱਕ ਦੇ ਨੀ ਪੂਣੀਆਂ। ਆ ਕੇ ਤਾਂ ਮਿਲ ਨੀ ਬਾਬੋ, ਨਣਦਾਂ ਪਰਾਉਣੀਆਂ।